ਅ, ਸਭ ਤੋਂ ਪਹਿਲੇ ਤੇ ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ। ਇੱਕ ਬੱਚੀ ਦਾ ਜਨਮ ਹੋਇਆ ਸਿਜ਼ੇਰੀਅਨ ਡਿਲੀਵਰੀ ਨਾਲ। ਇੱਥੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ, ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕਵਿਪਡ ਥੀਏਟਰ ਸਾਨੂੰ ਮਿਲਿਆ, ਜਿੱਥੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ਹਮਾਰਾ ਸਕਸੈਸਫੁਲ ਹੁਆ। Thank you.
ਜਿੰਨੇ ਵੀ ਅਹ, ਪਹਿਲਾਂ ਜਿੱਦਾਂ ਅਹ, ਜਿਹਨੂੰ ਬੱਬਰੀ ਹਸਪਤਾਲ ਹੁੰਦੇ ਸੀ, ਇਹ ਸਾਰੇ ਆਪਰੇਸ਼ਨ ਇੱਥੇ ਹੋਇਆ
ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੇਠ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ, ਉਹ ਸਾਰੇ ਹੀ ਕੇਸਿਸ ਇੱਥੇ ਕੀਤੇ ਜਾ ਸਕਦੇ ਆ। ਮੇਜਰ ਸਰਜਰੀ ਜਾਂ ਜਨਰਲ ਸਰਜਰੀ, ਜਿਹੜੀ ਜਿਵੇਂ ਵੀ ਕਹੀਏ ਕਿ ਹਿਸਟਰੈਕਟਮੀ, ਗੋਲ ਬਲੈਡਰ, ਜੋ ਵੀ ਕੇਸ ਹੈਗੇ ਆ, ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ।
ਤੇ ਦੋਨੋਂ ਠੀਕ ਨੇ ਜੀ?
ਹਾਂਜੀ, ਮਾਂ ਤੇ ਬੱਚਾ ਦੋਨੋਂ ਸਵਸਥ ਹੈਗੇ।
ਜਿਹੜੇ ਇੱਥੇ ਹੁੰਦੇ ਨੇ।
ਪਹਿਲਾਂ ਤੇ ਅੱਜ ਮੈਂ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਵਧਾਈਆਂ ਦਿੰਦਾ ਕਿ ਸਾਡੇ ਜਿਹੜਾ ਕਿ ਦਸ ਸਾਲ ਤੋਂ ਸਾਡਾ ਹਸਪੀਟਲ ਇਹ ਬੰਦ ਸੀਗਾ। ਸ਼ਾਇਦ ਇੱਥੇ ਮੈਂ ਹੀ ਵੀਹ ਸਾਲ ਜੌਬ ਕੀਤੀ ਸੀ ਇੱਥੇ ਪਹਿਲਾਂ, ਪੰਦਰਾਂ ਵੀਹ ਸਾਲ, ਤੇ ਇਹ ਪਿਛਲੇ ਦਸ ਸਾਲ ਹਸਪੀਟਲ ਬੰਦ ਸੀਗਾ। ਸਾਡੇ ਚੇਅਰਮੈਨ ਸਾਹਿਬ, ਸਾਡੇ ਜਿਹੜੇ ਇਲਾਕੇ ਹਲਕੇ ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਇੱਕ ਅਣਥੱਕ ਮਿਹਨਤ ਸਦਕਾ ਇਹ ਅੱਜ ਹਸਪੀਟਲ ਜਿਹੜਾ ਸਾਡਾ ਹਸਪੀਟਲ ਵੈਸੇ ਇੱਕ ਸਾਲ ਤੋਂ ਪਹਿਲਾਂ ਸਟਾਰਟ ਸੀਗਾ, ਪਰ ਆਪਰੇਸ਼ਨ ਥੀਏਟਰ ਜਿਹਦੀ ਜਿਹੜਾ ਜਿਹੜਾ ਇੱਕ ਮੇਨ ਸੀਗਾ ਹਸਪੀਟਲ ਦੀ, ਜਿਹੜੀ ਸਾਡੀ ਸੀਗੀ ਮੰਗ ਸੀਗੀ, ਸ਼ਹਿਰ ਦੀ ਮੰਗ ਸੀ, ਉਹ ਸ਼ੁਰੂ ਹੋ ਗਈ ਹੈ। ਅੱਜ ਅ, ਸਾਡੇ ਇਸ ਹਸਪੀਟਲ ਇਸ ਅਰਬਨ ਸੀਐਚਸੀ ਵਿਖੇ ਪਹਿਲਾ ਮੇਜਰ ਆਪਰੇਸ਼ਨ ਅੱਜ ਸ਼ੁਰੂ ਹੋਇਆ ਸਾਰਾ ਕਰਕੇ। ਇਹ ਸਾਰਾ ਸਾਡੇ ਚੇਅਰਮੈਨ ਸਾਹਿਬ ਦੀ ਮਿਹਨਤ ਸਦਕਾ। ਉਹਨਾਂ ਨੇ ਅੱਜ ਅ, ਚੇ- ਸਾਡੀ ਕਿਸਮਤ ਕਿ ਚੇਅਰਮੈਨ ਸੀ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਹਰ ਤਰ੍ਹਾਂ ਦਾ ਇਕਵਿਪਮੈਂਟ, ਇੰਸਟਰੂਮੈਂਟ, ਪੂਰਾ ਪ੍ਰੋਪਰ ਮਾਡੂਲਰ ਥੀਏਟਰ ਸਾਡਾ, ਵੈਲ ਇਕਵਿਪਡ ਥੀਏਟਰ ਸਾਡਾ ਸਟਾਰਟ ਤਿਆਰ ਹੋ ਗਿਆ ਸਾਡਾ। ਹਰ ਤਰ੍ਹਾਂ ਦੀ ਚੀਜ਼, ਪੇਸ਼ੈਂਟ ਨੂੰ ਕਿਤੇ ਵੀ ਸਾਨੂੰ ਕਿਤੇ ਸ਼ਹਿਰ ਵਾਸਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਹੈ। ਸਾਡੇ ਕੋਲ ਪੂਰੀ ਟੀਮ ਹੈ। ਸਾਡੇ ਕੋਲ ਅਨਸਥੀਸੀਆ ਡਾਕਟਰ ਜੀ, ਸਾਡੇ ਸਾਡੇ ਸਰਜਨ ਨੇ, ਸਾਡੇ ਗਾਇਨੋਕੋਲੋਜਿਸਟ, ਹਰ ਤਰ੍ਹਾਂ ਦੀ ਟੀਮ, ਹਰ ਸਟਾਫ ਪੂਰਾ ਹੋ ਗਿਆ ਸਾਡਾ ਔਰ ਹਰ ਤਰ੍ਹਾਂ ਕਿਸੇ ਤਰ੍ਹਾਂ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਸ਼ਹਿਰ ਨੂੰ ਦੁਬਾਰਾ ਇੱਕ ਵਾਰੀ ਮੈਂ ਇੱਕ ਕਰਦਾ ਕਿ ਕਿਸੇ ਤਰ੍ਹਾਂ ਦਾ ਕੋਈ ਸਰਜਰੀ, ਕੋਈ ਟਰੀਟਮੈਂਟ ਕੁਝ ਕਰਨਾ ਹੁਣ ਪ੍ਰੋਪਰ ਸਾਰੇ ਹਰ ਤਰ੍ਹਾਂ ਫੈਸਿਲਿਟੀ ਸ਼ੁਰੂ ਹੋ ਗਈ ਸਾਰੀ ਪ੍ਰੋਪਰ, ਚੌਵੀ ਇੰਡੋਰ ਐਮਰਜੈਂਸੀ, ਹਰ ਤਰ੍ਹਾਂ ਦੀ ਮੈਡੀਸਨ, ਫ੍ਰੀ ਮੈਡੀਸਨ ਮਿਲੇਗੀ, ਹਰ ਤਰ੍ਹਾਂ ਲੈਬ ਫੈਸਿਲਿਟੀ, ਥੀਏਟਰ ਫੈਸਿਲਿਟੀ ਔਰ ਚੌਵੀ ਲੇਬਰ ਹਰ ਹਰ ਇੱਥੇ ਹਰ ਹਸਪਤਾਲ ਮਿਲੇਗੀ। ਚੌਵੀ ਘੰਟੇ ਸਟਾਫ ਇੱਥੇ ਰਹੇਗਾ, ਐਮਰਜੈਂਸੀ ਸਟਾਫ ਰਹੇਗਾ ਪ੍ਰੋਪਰ। ਜਿੱਦਾਂ ਪਹਿਲਾਂ ਹਸਪਤਾਲ ਚੱਲਦਾ ਸੀਗਾ ਦਸ ਸਾਲ ਪਹਿਲਾਂ, ਉਸ ਤਰ੍ਹਾਂ ਚੱਲ ਰਿਹਾ ਸਾਡਾ। ਇੱਕ ਵਾਰ ਫਿਰ ਤੁਹਾਨੂੰ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਆਪਾਂ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ, ਜਿਹਨੂੰ ਹੁਣ ਆਪਾਂ ਮਾਣ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ, ਉੱਥੇ ਖੜ੍ਹੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਏਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ ਦਸ ਸਾਲ ਤੋਂ ਬੰਦ ਸੀਗਾ, ਅੱਜ ਉਹਨੂੰ ਵਿਧੀਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ, ਉਹ ਅੱਜ ਇੱਥੇ ਹੋਈ ਆ। ਔਰ ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ, ਦੈਨਿਕ ਜਾਗਰਣ ਤੋਂ, ਜਿਹੜੇ ਦੀਨਾਨਗਰ ਬੇਸਡ ਨੇ, ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ। ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਂ-ਬਾਪ ਨੂੰ ਮੁਬਾਰਕ ਦਿੰਦਾ ਕਿ ਲక్ష్ਮੀ ਦਾ ਆਗਮਨ ਹੋਇਆ, ਬੇਟੀ ਆਈ ਆ। ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਸਾਹਿਬ ਇੱਧਰ ਆਓ, ਡਾਕਟਰ ਭੁਪਿੰਦਰ ਜੀ ਜਿਹੜੇ ਸਾਡੇ ਗਾਏ ਗਾਇਨੀ ਦੇ ਇੱਥੇ ਡਾਕਟਰ ਨੇ, ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਹ ਸਿਜ਼ੇਰੀਅਨ ਦੀ ਕੀਤੀ ਆ। ਇਹਨਾਂ ਨੂੰ ਐਨਥੀਸੀਆ ਦੇ ਉੱਪਰ ਡਾਕਟਰ ਰਵਿੰਦ ਨੇ, ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਨਹਾਂਸ ਉਹ ਇੱਥੇ ਨੇ, ਸਾਡੇ ਬਾਕੀ ਲੇਡੀ ਡਾਕਟਰ ਸਾਹਿਬਾਨ ਔਰ under the supervision of our S M O doctor Arvind Mahajan ji. ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ ਕਿ ਤੁਸੀਂ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕੀਤਾ ਔਰ ਦਸ ਸਾਲ ਬਾਅਦ ਇਹ ਸਰਜਰੀ ਹੋ ਰਹੀ ਆ। ਔਰ ਸ਼ੰਕਰ ਜੀ, ਤੁਸੀਂ ਵੀ ਲੱਕੀ ਹੋ ਵੀ ਤੁਹਾਡੇ ਬੇਟੀ ਦੇ ਆਉਣ ਨਾਲ ਇਹ ਜਿਹੜਾ ਸਾਡਾ ਥੀਏਟਰ ਆ ਅੱਜ ਉਹ ਚਾਲੂ ਹੋ ਗਿਆ। ਸੋ ਪਰਮੇਸ਼ਵਰ ਕਰੇ, ਮੇਰਾ ਗੁਰਦਾਸਪੁਰ ਦੇ ਲੋਕਾਂ ਨਾਲ ਵਾਅਦਾ ਸੀ ਕਿ ਆਪਾਂ ਪੁਰਾਣਾ ਹਸਪਤਾਲ ਪੂਰੇ ਜ਼ੋਰ ਨਾਲ ਸ਼ੁਰੂ ਕਰਾਂਗੇ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਬਣੀ ਤੇ ਛੇ ਸਤੰਬਰ ਨੂੰ ਦੋ ਹਜ਼ਾਰ ਬਾਈ 'ਚ ਦਾਸ ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦਾ ਸੇਵਾ ਦਾ ਮੌਕਾ ਮਿਲਿਆ ਤੇ ਤੇਈ ਪੰਜ ਪੰਜਵੇਂ ਮਹੀਨੇ ਦੋ ਹਜ਼ਾਰ ਤੇਈ 'ਚ ਆਪਾਂ ਇਹਦਾ ਨੀਂਹ ਪੱਥਰ ਰੱਖਿਆ ਤੇ ਚੌਵੀ ਦੇ ਵਿੱਚ ਪੰਦਰਾਂ ਤਿੰਨ ਚੌਵੀ ਨੂੰ ਕੰਪਲੀਟ ਕਰਕੇ ਲੋਕਾਂ ਵੱਲ ਸਮਰਪਿਤ ਕਰਤਾ।